ਅਰਦਾਸਾਂ ਬੇਨਤੀਆਂ ਪ੍ਰਮਾਤਮਾ ਮੂਹਰੇ ਕਰਦੇ ਆਂ ਵੀ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੀ ਸਾਡੇ ਭਰਾਵਾਂ ਤੇ। ਹਾਲਾਤ ਬਹੁਤ ਮਾੜੇ ਆ ਜੀ, ਪਰ ਮੈਂ ਇੱਕ ਜ਼ਰੂਰ ਅਪੀਲ ਕਰਦਾ ਵੀ ਤੁਸੀਂ ਨਾ ਇੱਥੇ ਪਹਿਲਾਂ ਸਮਾਨ ਲਿਆਉਣ ਤੋਂ ਪਹਿਲਾਂ ਪੁੱਛ ਕੇ ਜਾਓ ਵੀ ਕੀ ਚੀਜ਼ ਦੀ ਲੋੜ ਹੈ, ਉਹੀ ਚੀਜ਼ ਲੈ ਕੇ ਆਓ। ਸੋ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ ਜੀ। ਬਾਕੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਜੀ। ਬਸ ਇਹੀ ਅਪੀਲ ਕਰਨੀ ਚਾਹੁੰਦੇ ਆ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਆਪਾਂ ਇਹਨਾਂ ਦਾ ਸਾਥ ਦਈਏ। ਜਿਵੇਂ ਵੀ ਜਿੰਨੀ ਜੋਗਾ ਕੋਈ ਹੈਗਾ ਵੱਧ ਚੜ ਕੇ ਸਾਥ ਦਿਓ। ਇਹੀ ਅਰਦਾਸਾਂ ਬੇਨਤੀਆਂ ਪ੍ਰਮਾਤਮਾ ਮੂਹਰੇ ਕਰਦੇ ਆਂ ਵੀ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੀ ਸਾਡੇ ਭਰਾਵਾਂ ਤੇ। ਹਾਲਾਤ ਬਹੁਤ ਮਾੜੇ ਆ ਜੀ, ਤੇ ਸਾਡੇ ਮਾਲਵੇ ਵਾਲੇ ਵੀ ਸਾਨੂੰ ਵੀ ਬਹੁਤ ਫੋਨ ਆਉਂਦੇ ਆ ਵੀ ਦੱਸੋ ਕੀ ਸੇਵਾ ਚਾਹੀਦੀ ਹੈ, ਕੀ ਚਾਹੀਦਾ। ਜ਼ਰੂਰ ਅਪੀਲ ਕਰਦਾ ਵੀ ਤੁਸੀਂ ਨਾ ਇੱਥੇ ਪਹਿਲਾਂ ਸਮਾਨ ਲਿਆਉਣ ਤੋਂ ਪਹਿਲਾਂ ਪੁੱਛ ਕੇ ਜਾਓ ਵੀ ਕੀ ਚੀਜ਼ ਦੀ ਲੋੜ ਹੈ, ਉਹੀ ਚੀਜ਼ ਲੈ ਕੇ ਆਓ। ਸੋ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ ਜੀ। ਬਾਕੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਜੀ। Thank you.
ਕਿਸਾਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੈ, ਕਿਹੜੀ ਮੁੱਖ ਚੀਜ਼ ਲੱਗਦੀ ਹੈ ਕਿ ਜਿਹਦੇ ਨਾਲ ਇਹ ਮੁੜ ਲੀਹਾਂ ਤੇ ਆਉਣ?
ਦੇਖੋ ਜੀ, ਮੁੜ ਲੀਹਾਂ ਤੇ ਆਉਣ ਨੂੰ ਤਾਂ ਟਾਈਮ ਬਹੁਤ ਲੱਗੂਗਾ, ਕਿਉਂਕਿ ਝੋਨੇ ਦਾ ਨੁਕਸਾਨ ਹੋ ਗਿਆ ਜੀ, ਮੂਹਰੇ ਕਣਕ ਨਹੀਂ ਬੀਜੀ ਜਾਣੀ। ਹੁਣ ਡੀਜ਼ਲ ਦੀ ਲੋੜ ਹੈ, ਜਿਹੜਾ ਮੇਨ ਕਾਰਨ ਹੈ, ਕਿਉਂਕਿ ਖਰਚੇ ਹੋਣੇ ਆ, ਇਹਨਾਂ ਕੋਲ ਤਾਂ ਆਮਦਨ ਨਹੀਂ ਰਹਿ ਗਈ। ਸੋ ਡੀਜ਼ਲ ਦੀ ਲੋੜ ਹੈ, ਪਸ਼ੂਆਂ ਲਈ ਚਾਰੇ ਦੀ ਲੋੜ ਹੈ, ਤੇ ਹੋਰ ਵੀ ਜਿੰਨੀ ਕੋਈ ਰਸਦ ਦੀ ਜ਼ਰੂਰਤ ਹੈ, ਮਤਲਬ ਤੁਸੀਂ ਪੁੱਛ ਕੇ ਇਹਨਾਂ ਦੇ ਨਾਲ ਜ਼ਰੂਰ ਖੜੋ ਜੀ। ਅਰਦਾਸਾਂ ਬੇਨਤੀਆਂ ਪ੍ਰਮਾਤਮਾ ਮੂਹਰੇ ਕਰਦੇ ਆਂ ਵੀ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੀ ਸਾਡੇ ਭਰਾਵਾਂ ਤੇ। ਹਾਲਾਤ ਬਹੁਤ ਮਾੜੇ ਆ ਜੀ, ਪਰ ਮੈਂ ਇੱਕ ਜ਼ਰੂਰ ਅਪੀਲ ਕਰਦਾ ਵੀ ਤੁਸੀਂ ਨਾ ਇੱਥੇ ਪਹਿਲਾਂ ਸਮਾਨ ਲਿਆਉਣ ਤੋਂ ਪਹਿਲਾਂ ਪੁੱਛ ਕੇ ਜਾਓ ਵੀ ਕੀ ਚੀਜ਼ ਦੀ ਲੋੜ ਹੈ, ਉਹੀ ਚੀਜ਼ ਲੈ ਕੇ ਆਓ। ਸੋ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ ਜੀ। ਬਾਕੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਜੀ। ਬਸ ਇਹੀ ਅਪੀਲ ਕਰਨੀ ਚਾਹੁੰਦੇ ਆ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਆਪਾਂ ਇਹਨਾਂ ਦਾ ਸਾਥ ਦਈਏ। ਜਿਵੇਂ ਵੀ ਜਿੰਨੀ ਜੋਗਾ ਕੋਈ ਹੈਗਾ ਵੱਧ ਚੜ ਕੇ ਸਾਥ ਦਿਓ। ਇਹੀ ਅਰਦਾਸਾਂ ਬੇਨਤੀਆਂ ਪ੍ਰਮਾਤਮਾ ਮੂਹਰੇ ਕਰਦੇ ਆਂ ਵੀ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੀ ਸਾਡੇ ਭਰਾਵਾਂ ਤੇ। ਹਾਲਾਤ ਬਹੁਤ ਮਾੜੇ ਆ ਜੀ, ਤੇ ਸਾਡੇ ਮਾਲਵੇ ਵਾਲੇ ਵੀ ਸਾਨੂੰ ਵੀ ਬਹੁਤ ਫੋਨ ਆਉਂਦੇ ਆ ਵੀ ਦੱਸੋ ਕੀ ਸੇਵਾ ਚਾਹੀਦੀ ਹੈ, ਕੀ ਚਾਹੀਦਾ। ਜ਼ਰੂਰ ਅਪੀਲ ਕਰਦਾ ਵੀ ਤੁਸੀਂ ਨਾ ਇੱਥੇ ਪਹਿਲਾਂ ਸਮਾਨ ਲਿਆਉਣ ਤੋਂ ਪਹਿਲਾਂ ਪੁੱਛ ਕੇ ਜਾਓ ਵੀ ਕੀ ਚੀਜ਼ ਦੀ ਲੋੜ ਹੈ, ਉਹੀ ਚੀਜ਼ ਲੈ ਕੇ ਆਓ। ਸੋ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ ਜੀ। ਬਾਕੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਜੀ। Thank you.
ਕਿਸਾਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੈ, ਕਿਹੜੀ ਮੁੱਖ ਚੀਜ਼ ਲੱਗਦੀ ਹੈ ਕਿ ਜਿਹਦੇ ਨਾਲ ਇਹ ਮੁੜ ਲੀਹਾਂ ਤੇ ਆਉਣ?
ਦੇਖੋ ਜੀ, ਮੁੜ ਲੀਹਾਂ ਤੇ ਆਉਣ ਨੂੰ ਤਾਂ ਟਾਈਮ ਬਹੁਤ ਲੱਗੂਗਾ, ਕਿਉਂਕਿ ਝੋਨੇ ਦਾ ਨੁਕਸਾਨ ਹੋ ਗਿਆ ਜੀ, ਮੂਹਰੇ ਕਣਕ ਨਹੀਂ ਬੀਜੀ ਜਾਣੀ। ਹੁਣ ਡੀਜ਼ਲ ਦੀ ਲੋੜ ਹੈ, ਜਿਹੜਾ ਮੇਨ ਕਾਰਨ ਹੈ, ਕਿਉਂਕਿ ਖਰਚੇ ਹੋਣੇ ਆ, ਇਹਨਾਂ ਕੋਲ ਤਾਂ ਆਮਦਨ ਨਹੀਂ ਰਹਿ ਗਈ। ਸੋ ਡੀਜ਼ਲ ਦੀ ਲੋੜ ਹੈ, ਪਸ਼ੂਆਂ ਲਈ ਚਾਰੇ ਦੀ ਲੋੜ ਹੈ ਤੇ ਹੋਰ ਵੀ ਜਿੰਨੀ ਕੋਈ ਰਸਦ ਦੀ ਜ਼ਰੂਰਤ ਹੈ, ਮਤਲਬ ਤੁਸੀਂ ਪੁੱਛ ਕੇ ਇਹਨਾਂ ਦੇ ਨਾਲ ਜ਼ਰੂਰ ਖੜੋ ਜੀ।